ਔਰ ਮੈਨੂੰ ਇਸ ਗੱਲ 'ਚ ਕੋਈ ਸ਼ੱਕ ਨਹੀਂ ਕਿ ਬਾਕੀ ਸਾਰੇ ਚਾਰੇ ਖਾਨੇ ਚਿੱਤ ਹੋਣਗੇ ਤੇ ਗੁਰਜੀਤ ਔਜਲਾ ਜਿੱਤੇਗਾ।
ਜਿਹੜੇ ਵੀ ਲੋਕ ਸੰਵਿਧਾਨ ਨੂੰ ਪਿਆਰ ਕਰਦੇ, ਉਹਨਾਂ ਨੂੰ ਪਤਾ ਕਿ ਬਾਬਾ ਸਾਹਿਬ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਸੰਵਿਧਾਨ ਜਿਹੜਾ ਹੈ, ਇਹ ਤੋੜਨ ਜਾ ਰਹੇ ਨੇ। ਜਿਹੜੀ ਇਸ ਵੇਲੇ ਸਰਕਾਰ ਹੈ, ਉਹਨੂੰ ਇੱਕੋ ਪਾਰਟੀ ਠੱਲ ਪਾ ਸਕਦੀ ਹੈ, ਉਹ congressparty, ਜਿਹਨੇ ਹਰ ਮੁੱਦੇ ਤੇ ਲੜਾਈ ਲੜੀ। ਅਸੀਂ ਵੀ ਸੜਕ ਤੋਂ ਲੈ ਕੇ ਸੰਸਦ ਤੱਕ ਕੋਈ ਇਹੋ ਜਿਹਾ ਮੁੱਦਾ ਨਹੀਂ ਜਿਹਦੇ ਤੇ ਅਸੀਂ ਆਪਣੀ ਆਵਾਜ਼ ਪਾਰਲੀਮੈਂਟ 'ਚ ਨਾ ਰੱਖੀ ਹੋਵੇ, ਸੜਕ ਤੇ ਨਾ ਰੱਖੀ ਹੋਵੇ। ਸੋ ਸਾਰੇ ਅੱਜ ਕਾਰਵਾਂ ਵੱਡਾ ਹੋ ਰਿਹਾ ਉਹਨਾਂ ਚੀਜ਼ਾਂ ਨੂੰ ਲੈ ਕੇ।
ਲੇਕਿਨ ਤੁਹਾਡੇ ਵਿਰੋਧੀ ਕਹਿੰਦੇ ਕਹਿੰਦੇ ਕਿ gurjitsinghaujla ਆਵਾਜ਼ ਨਹੀਂ ਚੁੱਕ ਪਾਇਆ ਲੈ ਸੰਸਦ।
ਦੇਖੋ, ਮੇਰਾ ਉਹਨਾਂ ਨੂੰ ਚੈਲੰਜ ਹੈ, ਚੈਲੰਜ ਮੇਰਾ ਉਹ ਲੈ ਲੈਣ। ਉਹ ਆਪਣੀਆਂ ਵਿਧਾਨ ਸਭਾ ਦੇ ਜਿੰਨੇ ਵੀ ਐਮਐਲਏ ਇਹ ਅੱਜ ਕੈਂਡੀਡੇਟ ਬਣੇ ਨੇ, ਉਹਨਾਂ ਨੂੰ ਕਹੋ ਕੋਈ ਵੀਡੀਓ ਤੇ ਪਾ ਕੇ ਵਿਖਾਓ ਜਿਹੜਾ ਵਿਧਾਨ ਸਭਾ 'ਚ ਕਦੇ ਬੋਲੇ ਹੋ। ਔਰ ਅੱਜ ਜੋ ਵੀ ਇਹਨਾਂ ਦੇ ਸਮੇਂ 'ਚ ਭ੍ਰਿਸ਼ਟਾਚਾਰ ਹੋਇਆ, ਜਿਸ ਤਰੀਕੇ ਨਾਲ ਗੁੰਡਾਗਰਦੀ ਹੋਈ ਸ਼ਹਿਰ 'ਚ, ਸ਼ਹਿਰ ਨੂੰ ਭੁੱਲੀ ਥੋੜ੍ਹਾ ਹੈ। ਸੋ ਇਹ ਚੀਜ਼ਾਂ ਆਪਣੇ ਮੁੱਦੇ ਦੱਸਣ ਵੀ ਕੀ ਕੀਤਾ ਤੁਸੀਂ।
ਕੀ ਕਾਰਨ ਕੀ ਸਮਝਦੇ ਹੋ ਕਿ ਅਕਾ- ਅਕਾਲੀ ਦਲ ਨੂੰ ਛੱਡਣ ਦਾ ਸਭ ਤੋਂ ਵੱਡਾ ਕਾਰਨ ਕੀ ਸਮਝਦੇ ਹੋ?
ਮੌਜੂਦ ਨਹੀਂ ਹੈਗਾ ਉਹਨਾਂ ਦਾ ਹੁਣ punjab ਦੇ ਵਿੱਚ ਵੇਖਿਆ ਹੀ ਇਹਦੇ ਹੈ ਨਹੀਂ, ਇੱਕ ਵੀ ਸੀਟ ਨਹੀਂ ਹੋਣੀ ਉਹਨਾਂ ਨੂੰ।
ਕੀ ਲੱਗਦਾ ਕਿ ਅਕਾਲੀ ਦਲ ਅ, ਆਵਾਜ਼ ਨਹੀਂ ਚੁੱਕ ਸਕਿਆ ਜਾਂ ਅਕਾਲੀ ਦਲ ਦੀ ਸੁਣਵਾਈ ਵੀ ਨਹੀਂ ਹੈਗੀ?
ਨਹੀਂ, ਵੈਸੇ ਜੀ ਬੇਅਦਬੀਆਂ ਦਾ ਮਸਲਾ ਲੈ ਕੇ ਬਹਿ ਗਿਆ ਉਹਨਾਂ ਨੂੰ ਤੇ ਉਹ ਚੱਲਦਾ ਹੀ ਰਹਿਣਾ।
ਦਿਨੇਸ਼ ਜੀ, ਇੱਕ ਕਾਸਰੀਆਂ ਇਹ ਵੀ ਲਗਾਈਆਂ ਜਾ ਰਹੀਆਂ ਸੀ ਕਿ ਤੁਸੀਂ ਵੀ ਸ਼ਿਫਟ ਹੋ ਰਹੇ ਹੋ ਕਿਸੇ ਜਗ੍ਹਾ ਤੇ, ਲੋਕਾਂ ਨੇ ਬੜੇ ਰਿਊਮਰਸ ਫੈਲਾਤੇ ਸੀਗੇ।
ਗੱਲ ਇਸ ਤਰ੍ਹਾਂ ਹੈ ਕਿ ਬੱਸੀ ਕਾਂਗਰਸ 'ਚ ਜੰਮਿਆ ਸੀ, ਕਾਂਗਰਸ 'ਚ ਹੀ ਮਰੇਗਾ ਤੇ ਬੱਸੀ ਕਿਤੇ ਨਹੀਂ ਜਾਂਦਾ। ਲੋਕਾਂ ਦੇ, ਮੇਰੇ ਵਿਰੋਧੀਆਂ ਦੀ ਐਵੇਂ ਰੂਮਰਸ ਆ, ਵਿਰੋਧੀਆਂ ਨੂੰ ਇੱਕ ਸ਼ੌਂਕ ਹੈ ਬੱਸੀ ਨੂੰ ਯਾਦ ਰੱਖਣਾ ਤੇ ਬੱਸੀ ਐਸੀ ਗੱਲਾਂ 'ਚ ਯਾਦ ਰੱਖਦੇ।
congressparty ਨੂੰ ਹੁਣ ਲੋਕ ਵੀ ਹਮਾਇਤ ਦਿੰਦੇ ਹੋਏ ਨਜ਼ਰ ਆ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ gurjitsinghaujla ਖੁਦ amritsar ਦੇ ਵੱਲਾ ਦੇ ਵਿੱਚ ਪਹੁੰਚੇ ਹੋਏ ਨੇ, ਜਿੱਥੇ ਕਿ ਅ, ਕਈ ਪਾਰਟੀਆਂ ਦੇ ਵੱਡੇ ਅਹੁਦੇਦਾਰ ਜਿਹੜੇ ਨੇ ਉਹ ਆਪਣੀਆਂ ਪਾਰਟੀਆਂ ਨੂੰ ਅਲਵਿਦਾ ਕਹਿ ਕੇ ਤੇ ਹੁਣ ਦੁ- ਕਾਂਗਰਸ ਦੇ ਵਿੱਚ ਸ਼ਾਮਿਲ ਹੁੰਦੇ ਨਜ਼ਰ ਆ ਰਹੇ। ਸਰਦਾਰ gurjitsinghaujla ਦੇ ਨਾਲ ਨਾਲ ਦਿਨੇਸ਼ ਬੱਸੀ ਜੋ ਨੇ ਉਹ ਵੀ ਮੌਜੂਦ ਨੇ, ਡਾਕਟਰ ਰਾਜਕੁਮਾਰ ਵੇਰਕਾ ਜਿਹੜੇ ਨੇ ਉਹ ਵੀ ਮੌਜੂਦ ਨੇ ਤੇ ਉਹਨਾਂ ਵੱਲੋਂ ਅ, ਜੋ ਸਰੋਪਾ ਪਾ ਕੇ ਹੁਣ ਆਪਣਾ ਜਿਹੜਾ ਹੈ ਪਰਿਵਾਰ ਜਿਹੜਾ ਹੈ ਉਹ ਵੱਡਾ ਕੀਤਾ ਜਾ ਰਿਹਾ ਹੈ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ gurjitsinghaujla ਦਾ ਵੀ ਸਵਾਗਤ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ, ਕਿਉਂਕਿ ਲਗਾਤਾਰ ਹੀ ਲੋਕ ਸਭਾ ਦੀ ਚੋਣਾਂ ਨੂੰ ਲੈ ਕੇ punjab ਦੇ ਵਿੱਚ ਪੂਰੀ ਤਰ੍ਹਾਂ ਨਾਲ ਹੁਣ ਸਰਗਰਮੀਆਂ ਤੇਜ਼ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਨਾਲ ਹੀ ਕਈ ਅ, ਜਿਹੜੇ ਨੇ ਵਰਕਰ ਜਿਹੜੇ ਨੇ congressparty ਦੀ ਹਮਾਇਤ ਦੇ ਵਿੱਚ ਵੀ ਨਿਤਰਦੇ ਹੋਏ ਨਜ਼ਰ ਆ ਰਹੇ ਨੇ। ਜੇਕਰ ਤੁਸੀਂ ਤਸਵੀਰਾਂ ਦੀ ਗੱਲ ਕੀਤੀ ਜਾਵੇ ਤੇ ਬੱਲੇ ਦੀਆਂ ਇਹ ਤਸਵੀਰਾਂ ਨੇ, ਜਿੱਥੇ ਕਿ ਸਰਦਾਰ ਗੁਰਜੀਤ ਸਿੰਘ ਔਜਲਾ ਦਾ ਜੋ ਹੈ ਉਹ ਸਵਾਗਤ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਤਾਂ ਸੋ ਗੁਰਜੀਤ ਸਿੰਘ ਔਜਲਾ ਜਿਹੜੇ ਨੇ ਉਹ ਉਹਨਾਂ ਵੱਲੋਂ ਆਪਣੀ ਪਾਰਟੀ ਦੇ ਵਿੱਚ ਸ਼ਾਮਲ ਜਿਹੜੇ ਨੇ ਉਹ ਨੌਜਵਾਨਾਂ ਨੂੰ ਜਿਹੜਾ ਹੈ ਉਹ ਕਰਵਾਇਆ ਜਾ ਰਿਹਾ। ਤੁਸੀਂ ਦੇਖੋ ਭਾਰੀ ਉਤਸ਼ਾਹ ਜਿਹੜਾ ਹੈ ਕਾਂਗਰਸ ਨੂੰ ਵੇਖਦੇ ਹੋਏ ਨਜ਼ਰ ਆ ਰਿਹਾ, ਲੇਕਿਨ ਕਿਤੇ ਨਾ ਕਿਤੇ ਗੁਰਜੀਤ ਸਿੰਘ ਔਜਲਾ ਜੋ ਨੇ ਉਹਨਾਂ ਵੱਲੋਂ ਇੱਥੇ ਮੁੱਖ ਤੌਰ ਤੇ ਪਹੁੰਚ ਕੇ ਬੱਲੇ ਦੇ ਵਿੱਚ ਜਿਹੜਾ ਹੈ ਉਹ ਆਪਣੀ ਜੁਆਇਨਿੰਗ ਜਿਹੜੀਆਂ ਨੇ ਉਹ ਕਰਵਾਈਆਂ ਜਾ ਰਹੀਆਂ ਨੇ। ਜੁਆਇਨਿੰਗ ਦੇ ਦੌਰਾਨ ਵੀ ਬਹੁਤ ਸਾਰੇ ਹੋਰ ਲੋਕ ਜਿਹੜੇ ਨੇ, ਕਿਉਂਕਿ ਹੁਣ ਜਿੱਦਾਂ ਜਿੱਦਾਂ ਚੋਣ ਭਖਦੀ ਹੋਈ ਨਜ਼ਰ ਆ ਰਹੀ ਹੈ, ਜਿੱਦਾਂ ਜਿੱਦਾਂ ਦਿਨ ਨਜ਼ਦੀਕ ਆਉਂਦੇ ਹੋਏ ਨਜ਼ਰ ਆ ਰਹੇ ਨੇ, ਉੱਦਾਂ ਉੱਦਾਂ ਹੀ ਹੁਣ ਦਰ ਬਦਲ ਦੇ ਜਿਹੜੀਆਂ ਨੇ ਉਹ ਵੀ ਮਾਮਲੇ ਜਿਹੜੇ ਨੇ ਉਹ ਸਾਹਮਣੇ ਆਉਂਦੇ ਹੋਏ ਨਜ਼ਰ ਆ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਜੁਗਲ ਕਿਸ਼ੋਰ ਸ਼ਰਮਾ ਜਿਹੜੇ ਨੇ ਉਹ ਵੀ ਇੱਥੇ ਪਹੁੰਚੇ ਹੋਏ ਨੇ ਤੇ ਉਹਨਾਂ ਵੱਲੋਂ ਵੀ ਜਿਹੜਾ ਹੈ ਉਹ ਲਗਾਤਾਰ ਹੀ ਜੁਆਇਨਿੰਗਾਂ ਜਿਹੜੀਆਂ ਨੇ ਕਰਾਈਆਂ ਜਾ ਰਹੀਆਂ ਨੇ, ਕਿਉਂਕਿ punjab ਦੇ punjab ਦੇ ਵਿੱਚ ਚੋਣਾਂ ਦੀ ਗੱਲ ਕੀਤੀ ਜਾਵੇ ਤਾਂ ਉਹਦੇ ਵਿੱਚ ਕਾਫੀ ਜਿਹੜਾ ਹੈ ਉਤਸ਼ਾਹ ਜਿਹੜਾ ਹੈ ਲੋਕਾਂ ਦੇ ਵਿੱਚ ਵੇਖਣ ਨੂੰ ਮਿਲ ਰਿਹਾ। ਜੇ ਗੱਲ ਕੀਤੀ ਜਾਵੇ ਤੇ ਤੁਸੀਂ ਦੇਖ ਸਕਦੇ ਹੋ ਕਿ ਇੱਕ ਦੂਜੇ ਨੂੰ ਆਪਣੇ ਪਾਰਟੀ ਵਿੱਚ ਸ਼ਾਮਲ ਕਰਵਾਇਆ ਜਾ ਰਿਹਾ। ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ, ਪਾਰਟੀ ਸ਼ਾਮਲ ਕਰਵਾਇਆ ਜਾ ਰਿਹਾ ਬੜੀ ਭਾਰੀ ਮਾਤਰਾ ਦੇ ਵਿੱਚ?
ਬਈ ਹਰ ਇਨਸਾਨ ਗੁਰਜੀਤ ਔਜਲੇ ਦੇ ਨਾਲ ਜੁੜਨਾ ਚਾਹੁੰਦਾ ਹੈ ਔਰ ਹਰ ਆਦਮੀ ਗੁਰਜੀਤ ਔਜਲੇ ਨੂੰ ਚਾਹੁੰਦਾ ਹੈ। ਔਰ ਗੁਰਜੀਤ ਔਜਲਾ ਪਹਿਲੇ ਵੀ ਐਮਪੀ ਸੀ, ਅੱਜ ਵੀ ਹੈ ਤੇ ਕੱਲ੍ਹ ਵੀ ਰਹਿਣਾ। ਇਸ ਲਈ ਹਰ ਆਦਮੀ ਆਪਣੇ ਘਰ 'ਚ ਬੁਲਾ ਕੇ ਹਰ ਆਦਮੀ ਕਹਿ ਰਿਹਾ ਕਿ ਮੈਂ ਵੀ ਗੁਰਜੀਤ ਔਜਲੇ ਨਾਲ ਜੁੜਨਾ। ਔਰ ਅਸੀਂ ਦੇਖ ਰਹੇ ਹਾਂ ਕਿ ਪੂਰਾ ਸ਼ਹਿਰ, ਪੂਰੇ ਪਿੰਡ ਗੁਰਜੀਤ ਔਜਲੇ ਦੇ ਨਾਲ ਆ। ਔਰ ਮੈਨੂੰ ਇਸ ਗੱਲ 'ਚ ਕੋਈ ਸ਼ੱਕ ਨਹੀਂ ਕਿ ਬਾਕੀ ਸਾਰੇ ਚਾਰੇ ਖਾਨੇ ਚਿੱਤ ਹੋਣਗੇ ਤੇ ਗੁਰਜੀਤ ਔਜਲਾ ਜਿੱਤੇਗਾ।
ਬਿਲਕੁਲ। ਔਜਲਾ ਸਾਹਿਬ, ਕੀ ਕਹਿਣਾ ਚਾਹੋਗੇ, ਪਰਿਵਾਰ ਵੱਡਾ ਹੁੰਦਾ ਹੈ ਨਜ਼ਰ ਆ ਰਿਹਾ?
ਅੱਜ ਬਹੁਤ ਵੱਡਾ ਸਾਨੂੰ ਹੁਲਾਰਾ ਮਿਲਿਆ। ਸਾਡੇ ਗੋਰਾ ਬਾਬਾ ਜੀ ਜਿਹੜੇ ਤਿੰਨ ਵਾਰ ਕੌਂਸਲਰ ਰਹੇ ਨੇ ਇੱਥੇ ਬੱਲੇ ਤੋਂ, ਉਹਨਾਂ ਨੇ ਅਕਾਲੀ ਦਲ ਛੱਡ ਕੇ ਅੱਜ congressparty ਨੂੰ ਔਰ ਕਾਂਗਰਸ ਦੀਆਂ ਨੀਤੀਆਂ ਨੂੰ ਔਰ ਵਿਚਾਰਧਾਰਾ ਨੂੰ ਇਹਨਾਂ ਨੇ ਸਮਰਥਨ ਕੀਤਾ ਹੈ।
ਜੀ
ਜਿਸ ਤਰੀਕੇ ਨਾਲ congressparty ਕਿਸਾਨਾਂ ਮਜ਼ਦੂਰਾਂ ਨਾਲ ਖੜੀ ਹੈ, ਉਹਨੂੰ ਸਾਰਾ ਮੁੱਦਿਆਂ ਨੂੰ ਲੈ ਕੇ ਇਹਨਾਂ ਨੇ ਕਿਹਾ ਕਿ ਵਿਕਾਸ ਜਿਸ ਤਰੀਕੇ ਨਾਲ ਹੋਇਆ, ਜਿਸ ਤਰੀਕੇ ਨਾਲ ਵੱਡੇ ਵੱਡੇ ਹਾਈਵੇ ਬਣ ਰਹੇ ਆ, ਸਾਡੇ ਤੋਂ ਇਹਨਾਂ ਗੱਲਾਂ ਨੂੰ ਸਾਰਿਆਂ ਨੂੰ ਵੇਖਦੇ ਹੋਏ ਇਹਨਾਂ ਨੇ ਅਪਰੋਚ ਕੀਤੀ ਅਸੀਂ ਇਹਨਾਂ ਨਾਲ ਔਰ ਇਹਨਾਂ ਨੇ congressparty ਦੇ ਪਰਿਵਾਰ ਦਾ ਅੱਜ ਮੈਂ ਅੰਗ ਬਣੇ ਨੇ। ਮੈਂ ਇਹਨਾਂ ਦਾ ਧੰਨਵਾਦ ਕਰਦਾ। ਮਨੀ ਜੀ ਨੇ, ਸਵਰਨ ਸਿੰਘ ਜੀ ਨੇ, ਆਪਣਾ ਰਾਣਾ ਜੀ ਨੇ ਔਰ ਇਹਨਾਂ ਦੀ ਸਮੁੱਚੀ ਟੀਮ ਆ, ਤੁਸੀਂ ਸਾਰੇ ਦੇਖੋ ਔਰ ਇਹ ਸਾਰੇ ਅੱਜ ਇੱਥੇ ਹਾਜ਼ਰ ਹੋਏ। ਡਾਕਟਰ ਰਾਜਕੁਮਾਰ ਵੇਰਕਾ ਜੀ, Ex M L A ex M L A Jugal Kishore Sharma ji, Dinesh Bassi, ਸਾਰੀ ਸਾਡੀ ਟੀਮ ਜਿਹੜੀ ਹੈ ਇਹਨਾਂ ਨੂੰ ਜੁਆਇਨ ਕਰਾਉਣ ਆਏ। ਅੱਜ ਬੱਲੇ 'ਚ ਸਾਡਾ ਬਹੁਤ ਵੱਡਾ ਹੁਲਾਰਾ ਮਿਲਿਆ ਕਾਂਗਰਸ ਨੂੰ।
ਔਜਲਾ ਸਾਹਿਬ, ਤੁਹਾਡਾ ਮੁਕਾਬਲਾ ਤਾਂ ਕਿਸੇ ਨਾਲ ਨਹੀਂ ਹੈ, ਕਿਉਂਕਿ ਸਾਰਿਆਂ ਨੂੰ ਪਤਾ ਕਿ ਕਲੀਨ ਸਵੀਪ ਹੁੰਦੀ ਹੋਈ ਨਜ਼ਰ ਆ ਰਹੀ ਹੈ। ਬਹੁਤ ਸਾਰੇ ਲੋਕ ਜਿਹੜੇ ਨੇ ਉਹ ਔਜਲਾ ਨੂੰ ਚੁਣਦੇ ਹੋਏ ਵੀ ਨਜ਼ਰ ਆ ਰਹੇ ਨੇ। ਕੀ ਲੱਗਦਾ ਹੈ ਕਿ ਇਹੀ ਪਿਆਰ ਹੈ ਤਾਂ ਕਰਕੇ ਲੋਕ ਜਿਹੜਾ ਕਾਂਗਰਸ 'ਚ ਸ਼ਾਮਲ ਹੋ ਰਹੇ ਨੇ?
ਦੇਖੋ, ਜਦੋਂ ਅਸੀਂ ਲੋਕਾਂ ਨਾਲ ਪਿਆਰ 'ਚ ਰਹਿੰਦੇ ਹਾਂ ਤੇ ਲੋਕ ਵੀ ਪਿਆਰ ਦਿੰਦੇ ਆ। ਇਸ ਧਰਤੀ ਦਾ ਹੀ ਇੱਕ ਮਤਲਬ ਤੁਸੀਂ ਕਹਿ ਲਓ ਕਿ ਇੱਕ ਸੁਭਾਅ ਹੈ, ਇਹਨਾਂ ਲੋਕਾਂ ਦਾ ਵੀ ਸੁਭਾਅ ਹੈ ਕਿ ਮੁਹੱਬਤ ਨਾਲ ਰਹੋ ਔਰ ਸਭਨਾਂ ਨੂੰ ਸਾਥ ਲੈ ਕੇ ਚੱਲੋ। ਸੋ ਉਸ ਚੀਜ਼ ਨੂੰ ਇਹ ਲੋਕ ਅ, ਮਤਲਬ ਪਿਆਰ ਕਰਦੇ ਆ। ਅਸੀਂ ਇੱਕ ਦੂਜੇ ਨਾਲ ਬਹੁਤ ਪੁਰਾਣੇ ਰਿਸ਼ਤੇ ਆ ਸਾਡੇ। ਸੋ ਉਹਨੂੰ ਚੀਜ਼ ਨੂੰ ਹੁੰਗਾਰਾ ਮਿਲ ਰਿਹਾ, ਕੰਮਾਂ ਨੂੰ ਹੁੰਗਾਰਾ ਮਿਲ ਰਿਹਾ।
ਔਜਲਾ ਸਾਹਿਬ, ਹੋਰ ਵੀ ਕਈ ਲੋਕ ਨੇ ਜਿਹੜੇ ਆਉਣਾ ਚਾਹੁੰਦੇ ਨੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਕਿ ਜਿਹੜੇ ਆਪ- ਤੁਹਾਡੇ ਨਾਲ ਤੁਹਾਡਾ ਜਿਹੜਾ ਪਰਿਵਾਰ ਵੱਡਾ ਜਿਹੜਾ ਹੋ ਸਕੇ?
ਦੇਖੋ, ਜਿਹੜੇ ਵੀ ਲੋਕ ਸੰਵਿਧਾਨ ਨੂੰ ਪਿਆਰ ਕਰਦੇ, ਉਹਨਾਂ ਨੂੰ ਪਤਾ ਕਿ ਬਾਬਾ ਸਾਹਿਬ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਸੰਵਿਧਾਨ ਜਿਹੜਾ ਹੈ, ਇਹ ਤੋੜਨ ਜਾ ਰਹੇ ਨੇ ਜਿਹੜੀ ਇਸ ਵੇਲੇ ਸਰਕਾਰ ਆ, ਉਹਨੂੰ ਇੱਕੋ ਪਾਰਟੀ ਠੱਲ ਪਾ ਸਕਦੀ ਹੈ, ਉਹ congressparty, ਜਿਹਨੇ ਹਰ ਮੁੱਦੇ ਤੇ ਲੜਾਈ ਲੜੀ। ਅਸੀਂ ਵੀ ਸੜਕ ਤੋਂ ਲੈ ਕੇ ਸੰਸਦ ਤੱਕ ਕੋਈ ਇਹੋ ਜਿਹਾ ਮੁੱਦਾ ਨਹੀਂ ਜਿਹਦੇ ਤੇ ਅਸੀਂ ਆਪਣੀ ਆਵਾਜ਼ ਪਾਰਲੀਮੈਂਟ 'ਚ ਨਾ ਰੱਖੀ ਹੋ, ਸੜਕ ਤੇ ਨਾ ਰੱਖੀ ਹੋ। ਸੋ ਸਾਰੇ ਅੱਜ ਕਾਰਵਾਂ ਵੱਡਾ ਹੋ ਰਿਹਾ ਉਹਨਾਂ ਚੀਜ਼ਾਂ ਨੂੰ ਲੈ ਕੇ।
ਲੇਕਿਨ ਤੁਹਾਡੇ ਵਿਰੋਧੀ ਕਹਿੰਦੇ ਕਹਿੰਦੇ ਕਿ ਗੁਰਜੀਤ ਸਿੰਘ ਔਜਲਾ ਆਵਾਜ਼ ਹੀ ਨਹੀਂ ਚੁੱਕ ਪਾਇਆ ਲੈ- ਸੰਸਦ ਦੇ ਵਿੱਚ।
ਦੇਖੋ, ਮੇਰਾ ਉਹਨਾਂ ਨੂੰ ਚੈਲੰਜ ਹੈ, ਚੈਲੰਜ ਮੇਰਾ ਉਹ ਲੈ ਲੈਣ। ਉਹ ਆਪਣੀਆਂ ਵਿਧਾਨ ਸਭਾ ਦੀਆਂ ਜਿੰਨੇ ਵੀ ਐਮਐਲਏ ਇਹ ਅੱਜ ਕੈਂਡੀਡੇਟ ਬਣੇ ਨੇ, ਉਹਨਾਂ ਨੂੰ ਕਹੋ ਕੋਈ ਵੀਡੀਓ ਤੇ ਪਾ ਕੇ ਵਿਖਾਓ ਜਿਹੜਾ ਵਿਧਾਨ ਸਭਾ 'ਚ ਕਦੀ ਬੋਲੇ ਹੋ, ਕਿਉਂਕਿ ਇਹ ਗੁੰਗਿਆਂ ਦੀ ਫੌਜ ਚਲੇ ਜਾਂਦੀ ਹੈ, ਬੋਲਦੀ ਨਹੀਂ ਗੀ, ਕਿਉਂਕਿ ਇਹ ਆਪਣੇ ਕੰਮਾਂ ਨੂੰ ਪੈ ਜਾਂਦੇ, ਧੰਦਿਆਂ ਨੂੰ ਪੈ ਜਾਂਦੇ। ਜੇ ਕੰਮ ਧੰਦੇ ਕਰਨੇ ਫਿਰ ਸਰਕਾਰ ਤੁਹਾਨੂੰ ਮਤਲਬ ਨਹੀਂ ਕਰਨ ਦਊਗੀ। ਔਰ ਅੱਜ ਜੋ ਵੀ ਇਹਨਾਂ ਦੇ ਸਮੇਂ 'ਚ ਭ੍ਰਿਸ਼ਟਾਚਾਰ ਹੋਇਆ, ਜਿਸ ਤਰੀਕੇ ਨਾਲ ਗੁੰਡਾਗਰਦੀ ਹੋਈ ਸ਼ਹਿਰ 'ਚ, ਸ਼ਹਿਰ ਨੂੰ ਭੁੱਲੀ ਥੋੜਾ ਆ। ਸੋ ਇਹ ਚੀਜ਼ਾਂ ਆਪਣੇ ਮੁੱਦੇ ਦੱਸਣ ਵੀ ਕੀ ਕੀਤਾ ਤੁਸੀਂ, amritsar ਦੀ ਆਵਾਜ਼ ਕਿੱਦਣ ਬਣੇ ਜੇ। ਇਹ ਬਸ ਇੱਕ ਹੀ ਸਵਾਲ ਮੇਰਾ ਆ। ਕੋਈ ਵੀਡੀਓ ਪਾ ਕੇ ਲੋਕਾਂ ਨੂੰ ਦੱਸ ਦੇਣ ਕਿ ਵਿਧਾਨ ਸਭਾ 'ਚ ਤੁਹਾਡੀ ਗੱਲ ਕੀਤੀ amritsar ਦੀ। ਸੋ ਇਹ ਇਹ ਜਿਹੜੇ ਜਿਹੜੇ ਵਿਧਾਨ ਸਭਾ 'ਚ ਨਹੀਂ ਬੋਲਦੇ, ਇਹ ਇਹਨਾਂ ਨੂੰ ਹੁਣ ਲੋਕ ਸਟੇਜਾਂ ਤੋਂ ਬੋਲਣਾ ਵੀ ਸੁਣਨਾ ਨਹੀਂ ਚਾਹੁੰਦੇ।
ਲੇਕਿਨ ਵਿਕਰਮ ਸਿੰਘ ਮਜੀਠੀਆ ਬੜੇ ਕੱਲ ਅਗਰੈਸਿਵ ਨਜ਼ਰ ਆਏ, ਤੁਹਾਡੇ ਤੇ ਬੜੇ ਅਟੈਕ ਕੀਤੇ ਗਏ ਉਹਨਾਂ ਵੱਲੋਂ। ਕਹਿੰਦੇ ਕਿ ਪਰਿਵਾਰ ਜਿਹੜਾ ਆ ਜੋ ਜੋਸ਼ੀ ਨੂੰ ਭੁਗਤਦਾ ਹੋਇਆ ਨਜ਼ਰ ਆਏਗਾ, ਮੇਰੀ ਕਿਆਸ ਰਹੀਆਂ ਨਜ਼ਰ ਆ ਰਹੀਆਂ ਮੈਨੂੰ।
ਨਹੀਂ, ਮੈਨੂੰ ਇਹ ਕਿਆਸ ਰਹੀਆਂ ਆ ਰਹੀਆਂ ਕਿ ਵਿਕਰਮ ਜੀ ਦਾ ਆਪਣਾ ਵੀ ਪਰਿਵਾਰ ਤੇ ਜੋਸ਼ੀ ਦਾ ਪਰਿਵਾਰ ਵੀ ਭੁਗਤੇਗਾ। ਤੁਸੀਂ ਥੋੜੇ ਦਿਨਾਂ 'ਚ ਵੇਖੋ, ਸਾਰੇ ਆਉਣਗੇ, ਕਿਉਂਕਿ ਸਾਡੇ ਕੰਮਾਂ ਨੂੰ ਆਉਣਾ ਹੈ। ਉਹਨਾਂ ਦਾ ਕੋਈ ਨਿੱਜੀ ਕਿਸੇ ਨਾਲ ਅਸੀਂ ਨਹੀਂ ਕਹਿੰਦੇ। ਉਹ ਕਹਿੰਦੇ ਵੀ ਸਾਨੂੰ ਚੰਗਾ ਲੱਗਦਾ ਜਦੋਂ ਅਸੀਂ ਏਅਰਪੋਰਟ ਤੇ ਜਾਂਦੇ ਆ, ਸਾਨੂੰ ਇੱਥੋਂ ਅੰਤਰਰਾਸ਼ਟਰੀ ਉਡਾਨਾਂ ਮਿਲਦੀਆਂ ਨੇ। ਉਹਦੇ ਸਾਨੂੰ ਬੜਾ ਵਧੀਆ ਲੱਗਦਾ ਜਦੋਂ ਤੇਰਾ ਰਿੰਗ ਰੋਡ ਬੰਦਾ ਹੀ ਮੈਨੇ ਸਾਡਾ ਜੀ ਕਰਦਾ ਤੁਹਾਨੂੰ ਵੋਟ ਪਾਉਣ ਨੂੰ। ਇੱਥੋਂ ਤੱਕ ਸਾਨੂੰ ਇਹਨਾਂ ਦੇ ਪਰਿਵਾਰ ਦੇ ਨਿੱਜੀ ਮੈਂਬਰ ਵੀ ਸਾਡੇ ਟੱਚ 'ਚ ਨੇ, ਸਾਰੇ ਹੀ ਸਾਨੂੰ ਵੋਟ ਪਾ ਰਹੇ ਨੇ।
ਲੇਕਿਨ ਕੱਲ ਜਿਸ ਤਰ੍ਹਾਂ ਸਿਆਲਕਾ ਨੇ ਤੁਸੀਂ ਬੜਾ ਜ਼ੋਰ ਲਾਇਆ ਸੀਗਾ ਸਿਆਲਕਾ ਵਾਸਤੇ, ਜਿਸ ਤਰ੍ਹਾਂ ਤੁਹਾਡੇ ਤੇ ਐਲੀਗੇਸ਼ਨ ਲਗਾ ਦਿੱਤੇ ਕਿ ਅੱਸੀ ਲੱਖ ਰੁਪਏ ਦੀ ਗੱਲ, ਕੀ ਲੱਗਦਾ ਕਿ ਇਹ ਨਿਜਤਾ ਦੀ ਗੱਲ ਮ- ਨਿਸ਼ਾਨੀ ਨਹੀਂ ਨਜ਼ਰ ਆਉਂਦੀ?
ਯਾਰ ਦੇਖੋ, ਇਹ ਚੀਜ਼ਾਂ ਰਾਜਨੀਤੀ 'ਚ ਜਿਹੜਾ ਬੰਦਾ ਜਾਂਦਾ ਉਹ ਕੀ ਕਹਿ ਕੇ ਜਾਊਗਾ ਕਿ ਮੈਂ ਆਪਣੇ ਲਾਲਚ ਨੂੰ ਚੱਲਿਆ। ਸੋ ਇਹ ਰੋ ਰੋ ਪ੍ਰਤੀ ਰੋਪ ਜਦੋਂ ਬੰਦਾ ਜਾਂਦਾ ਉਦੋਂ ਹੀ ਚੇਤੇ ਆਉਂਦੇ, ਉਦੋਂ ਹੀ ਹੁੰਦੇ ਨੇ। ਸੋ ਗੁਰਜੀਤ ਔਜਲਾ ਕੀ ਹੈ, ਕਿਸੇ ਨੂੰ ਦੱਸਣ ਦੀ ਸਰਟੀਫਿਕੇਟ ਦੀ ਲੋੜ ਨਹੀਂ, ਉਹ ਸਾਰੇ ਸ਼ਹਿਰ ਨੂੰ ਪਤਾ ਹੈ। ਸੋ ਇਸ ਕਰਕੇ ਉਹਨੂੰ ਸ਼ੁਭ ਕਾਮਨਾਵਾਂ, ਚੰਗੀ ਪਾਰਟੀ 'ਚ ਗਿਆ, ਉੱਥੇ ਟਿਕਿਆ ਰਵੇ, ਇੰਨਾ ਹੀ ਬਹੁਤ ਹੈ।
ਲੇਕਿਨ ਔਜਲਾ ਸਾਹਿਬ, ਜਿਸ ਤਰ੍ਹਾਂ ਦਾ ਤੁਸੀਂ ਚੋਣ ਮੁਹਿੰਮ ਉਹਨਾਂ ਦੀ ਸੰਭਾਲੀ ਸੀਗੀ, ਆਪਣਾ ਪਰਿਵਾਰ ਛੱਡਤਾ ਸੀਗਾ, ਲਗਾਤਾਰ ਅਟਾਰੀ 'ਚ ਵਿਚਰਦੇ ਹੋਏ ਨਜ਼ਰ ਆਏ ਸੀਗੇ, ਲੱਗਦਾ ਕਿ ਇਹ ਪਰਿਣਾਮ ਨਜ਼ਰ ਲੱਗਦਾ ਸੀਗਾ ਪਰਿਣਾਮ ਆਏਗਾ ਇਹ?
ਨਹੀਂ, ਕਦੀ ਹੁੰਦਾ ਹੀ ਨਹੀਂਗਾ, ਪਰ ਇਹ ਪਰਮਾਤਮਾ ਦੀ ਕਚਹਿਰੀ ਜਿਹਨੂੰ ਛੱਡ ਦੇਣਾ ਚਾਹੀਦਾ, ਬੈਟਰ ਹੈ।
ਸੋ ਅ, ਗੋਰਾ ਜੀ ਵੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਕੀ ਕਹਿਣਾ ਚਾਹੋਗੇ ਗੋਰਾ ਜੀ, ਅ- ਅ- ਆਪਣੇ ਅ, congressparty ਵਿੱਚ ਸ਼ਾਮਲ ਹੋਏ ਹੋ, ਕੀ ਕਹਿਣਾ ਚਾਹੋਗੇ ਪਹਿਲਾਂ ਤੋਂ ਜੀ?
ਅਸੀਂ ਇਹਨਾਂ ਦੀ ਸੋਚ ਤੇ ਬਹੁਤ ਵਧੀਆ ਤੇ ਉਹਦੇ ਉਹਨਾਂ ਦਾ ਕਰਕੇ ਗਏ ਆ।
ਤੇ ਕਿੰਨੇ ਕੁ ਲੋਕ ਸ਼ਾਮਿਲ ਹੋਏ ਨੇ ਇੱਥੇ?
ਸ਼ਾਮਲ ਤੁਸੀਂ ਵੇਖੋਗੇ ਦੋ ਚਾਰ ਦਿਨ ਸਾ- ਸਾਰਾ ਨਗਰ ਹੀ ਆ ਜਾਊਗਾ।
ਕੀ ਕਾਰਨ ਕੀ ਰਿਹਾ?
ਜਦੋਂ ਮੈਂ ਆ ਗਿਆ ਤੇ ਫਿਰ ਸਾਰਾ ਸਮਝੋ ਨਗਰ ਹੀ ਆ ਗਿਆ।
ਕੀ ਕਾਰਨ ਕੀ ਸਮਝਦੇ ਹੋ ਕਿ ਅਕਾ- ਅਕਾਲੀ ਦਲ ਨੂੰ ਛੱਡਣ ਦਾ ਸਭ ਤੋਂ ਵੱਡਾ ਕਾਰਨ ਕੀ ਸਮਝਦੇ ਹੋ?
ਮੌਜੂਦ ਨਹੀਂ ਹੈਗਾ ਉਹਨਾਂ ਦਾ ਹੁਣ punjab ਦੇ ਵਿੱਚ ਵੇਖਿਆ ਹੀ ਹੈ ਤੁਸੀਂ, ਹੈ ਨਹੀਂ, ਇੱਕ ਵੀ ਸੀਟ ਨਹੀਂ ਹੋਣੀ ਉਹਨਾਂ ਨੂੰ।
ਕੀ ਲੱਗਦਾ ਕਿ ਅਕਾਲੀ ਦਲ ਅ, ਆਵਾਜ਼ ਨਹੀਂ ਚੁੱਕ ਸਕਿਆ ਜਾਂ ਅਕਾਲੀ ਦਲ 'ਚ ਸੁਣਵਾਈ ਵੀ ਨਹੀਂ ਹੈਗੀ?
ਨਹੀਂ, ਵੈਸੇ ਜੀ ਬੇਅਦਬੀਆਂ ਦਾ ਮਾਸ- ਮਸਲਾ ਲੈ ਕੇ ਬਹਿ ਗਿਆ ਉਹਨਾਂ ਨੂੰ ਤੇ ਉਹ ਚੱਲਦਾ ਹੀ ਰਹਿਣਾ ਤੇ ਆ ਸਤਾਈ ਵਾਲੀ ਇਲੈਕਸ਼ਨ ਤੱਕ ਉਹ ਵੀ ਨਹੀਂ।
ਠੀਕ ਹੈ। ਸੋ ਇਹ ਇਹ ਉਹ ਪਰਿਵਾਰ ਹੈ ਅਕਾਲੀ ਦਲ ਦੇ ਜਿਹੜੇ ਕਿ congressparty ਦੇ ਵਿੱਚ ਸ਼ਾਮਿਲ ਹੋ ਚੁੱਕੇ ਨੇ ਅਤੇ ਅ, ਬਸੀ ਜੀ ਮੌਜੂਦ ਨੇ। ਬਸੀ, ਕੀ ਕਹਿਣਾ ਚਾਹੋਗੇ? ਲਗਾਤਾਰ ਹੀ ਕਾਂਗਰਸ ਰਿਵਾਈਵ ਹੁੰਦੀ ਹੋਈ ਨਜ਼ਰ ਆ ਰਹੀ ਹੈ, ਲਗਾਤਾਰ ਹੀ ਬੂਮ ਮਿਲਦਾ ਹੋਇਆ ਨਜ਼ਰ ਆ ਰਿਹਾ।
ਦੇਖੋ, ਲੋਕ ਔਜਲਾ ਸਾਹਿਬ ਨਾਲ ਪਿਆਰ ਕਰ ਰਹੇ ਨੇ। ਔਜਲਾ ਸਾਹਿਬ ਦੇ ਕੀਤੇ ਹੋਏ ਕੰਮਾਂ ਨੂੰ ਦੇਖਦੇ ਹੋਏ ਹਰ ਪਰਿਵਾਰ ਸਾਡੇ ਨਾਲ ਜੁੜਨਾ ਚਾਹੁੰਦਾ ਔਰ ਤੁਸੀਂ ਦਿਨ ਬਰ ਦਿਨ ਦੇਖੋ, ਜਿੱਥੇ ਵੀ ਅਸੀਂ ਜਾ ਰਹੇ ਹਾਂ ਉੱਥੇ ਉੱਥੇ ਲੋਕ ਸਾਡੇ ਨਾਲ ਜੁੜ ਰਹੇ ਨੇ ਔਰ ਇਹ ਬਹੁਤ ਵੱਡਾ ਅੱਜ ਸਾਨੂੰ ਅ, ਵੱਲੇ ਦੇ ਵਿੱਚ ਹੁਲਾਰਾ ਮਿਲਿਆ। ਗੋਰੇ ਬਾਬਾ ਜੀ ਔਰ ਉਹਨਾਂ ਦੀ ਸਾਰੀ ਟੀਮ ਅੱਜ ਸਾਡੇ ਨਾਲ ਆ ਰਹੀ, ਜਿਹੜੇ ਪਿਛਲੇ ਤਿੰਨ ਟਰਮਸ ਤੋਂ ਖੁਦ ਵੀ ਇੱਕ ਵਾਰ ਰਹੇ ਔਰ ਇਹਨਾਂ ਦੇ ਨਾਲ ਸਾਥੀ ਜਿਹੜੇ ਜਿਹੜੇ ਇਹਨਾਂ ਦੀ ਟੀਮ ਦੇ ਸੀ, ਉਹੀ ਕਾਉਂਸਲਰ ਰਹੇ ਇਸ ਇਲਾਕੇ ਦੇ। ਔਰ ਔਜਲਾ ਸਾਹਿਬ ਦੇ ਜਦੋਂ ਲੋਕ amritsar 'ਚ ਸਮੁੱਚਾ ਵਿਕਾਸ ਵੇਖਦੇ ਨੇ, ਆ ਵੱਲੇ ਵਾਲਾ ਪੁਲ ਬਣਾਇਆ ਤੇ ਭਾਵੇਂ ਆ ਜਿਹੜਾ ਬਾਹਰ ਪੁਲ ਦੇ ਦੁਬਾਰਾ ਰ- ਨਵਾਂ ਬਣ ਰਿਹਾ, ਜੋ ਵੀ ਕਦੇ ਵੀ ਚਾਲੀ ਸਾਲ ਬਾਅਦ ਪਹਿਲਾਂ ਅ, ਬਾਅਦ ਆ ਰੋਡ ਬਣਵਾਈ ਸੀ, ਉਦੋਂ ਮੈਂ ਚੇਅਰਮੈਨ ਸੀ, ਉਦੋਂ ਵੀ ਔਜਲਾ ਸਾਹਿਬ ਦੀ ਮਿਹਨਤ ਸਦਕਾ ਸੀ ਇਹ ਰੋਡ ਬਣਵਾ ਕੇ ਦਿੱਤੀ ਸੀ ਜਿਹੜੀ ਗੁਰਦੁਆਰਾ ਸਾਹਿਬ ਨੂੰ ਜਾਂਦੀ। ਇਹ ਸਾਰੀਆਂ ਚੀਜ਼ਾਂ ਨੂੰ ਵੇਖਦੇ ਹੋਏ ਅੱਜ ਵੱਲੇ ਵੱਲਾ ਨਿਵਾਸੀ ਔਰ ਸ਼ਹਿਰ ਦੇ ਪੂਰੇ ਸਮੁੱਚੇ ਅ, ਲੋਕ ਸਭਾ ਦੇ ਵਿੱਚ ਲੋਕ ਔਜਲਾ ਸਾਹਿਬ ਨੂੰ ਅੱਜ ਆਪਣਾ ਸਮਰਥਨ ਦੇ ਰਹੇ ਔਰ ਅਸੀਂ ਭਾਰੀ ਵੋਟਾਂ ਦੇ ਨਾਲ ਜਿੱਤਾਂਗੇ ਔਰ ਦੁਬਾਰਾ ਹੈਟ੍ਰਿਕ ਮਾਰ ਕੇ ਔਜਲਾ ਸਾਹਿਬ ਲੋਕ ਸਭਾ 'ਚ ਜਾਣਗੇ।
ਲੇਕਿਨ ਇਸੇ ਕਨਸਟੀਚੁਐਂਸੀ ਦੀ ਕੱਲ ਰੈਲੀ ਹੋਈ ਅਕਾਲੀ ਦਲ ਦੀ, ਉਹ 'ਚ ਸਿਰਫ ਸੱਤਰ ਅੱਸੀ ਬੰਦੇ ਨਜ਼ਰ ਆਏ, ਸੁਖਬੀਰ ਸਿੰਘ ਬਾਦਲ ਉੱਤੇ ਸਪੀਚ ਕਰਦੇ ਨਜ਼ਰ ਆਏ।
ਦੇਖੋ, ਅਕਾਲੀ ਦਲ ਦਾ ਉਹਦਾ ਨਾਮ ਬਦਲ ਦਿੱਤਾ ਜਾਣਾ ਚਾਹੀਦਾ। ਉਹਨਾਂ ਦਾ ਅਸੀਂ ਨਾਮ ਰੱਖਿਆ ਐਮਬੀਡੀ, ਮਜੀਠਾ, ਬੰਗਾ ਔਰ ਦਾਖਾ। ਉਹਨਾਂ ਕੋਲ ਤਿੰਨ ਹੀ ਸੀਟਾਂ ਆਈਆਂ ਸੀ। ਉਹ ਹੁਣ ਅਕਾਲੀ ਦਲ ਨੂੰ ਲੋਕ ਬਿਲਕੁਲ ਵੀ ਨਹੀਂ ਚਾਹ ਰਹੇ। ਅਕਾਲੀ ਦਲ ਦੇ ਲੋਕ ਔਰ ਜਿਹੜੀ ਦੂਜੀਆਂ ਆਮ ਆਦਮੀ ਪਾਰਟੀ ਦੇ ਲੋਕ ਲੋਕ ਕਾਂਗਰਸ ਨਾਲ ਜੁੜ ਰਹੇ ਨੇ, ਆ- ਆ- ਔਜਲਾ ਸਾਹਿਬ ਦੇ ਕੰਮਾਂ ਨੂੰ ਵੇਖਦੇ ਅੱਗੇ ਨਿਕਲ ਰਹੇ ਨੇ, ਉਹਨਾਂ ਦੇ ਨਾਲ ਨਾਲ ਚੱਲ ਕੇ ਉਹਨਾਂ ਨੂੰ ਭਾਰੀ ਬਹੁਮਤ ਦੇ ਰਹੇ ਆ। ਤੁਸੀਂ ਦੇਖਣਾ, ਵਨ ਸਾਈਡਡ ਰਿਜ਼ਲਟ ਆਏਗਾ ਔਰ ਔਜਲਾ ਸਾਹਿਬ ਲੋਕ ਸਭਾ ਦੇ ਵਿੱਚ ਜਾਣਗੇ।
ਦਿਨੇਸ਼ ਜੀ, ਇੱਕ ਕਾਸਰੀਆਂ ਇਹ ਵੀ ਲਗਾਈਆਂ ਜਾ ਰਹੀਆਂ ਸੀ ਕਿ ਤੁਸੀਂ ਵੀ ਸ਼ਿਫਟ ਹੋ ਰਹੇ ਹੋ ਕਿਸੇ ਜਗ੍ਹਾ ਤੇ, ਲੋਕਾਂ ਨੇ ਬੜੇ ਰਿਊਮਰਸ ਫੈਲਾਤੇ ਸੀਗੇ।
ਗੱਲ ਇਸ ਤਰ੍ਹਾਂ ਹੈ ਕਿ ਬੱਸੀ ਕਾਂਗਰਸ 'ਚ ਜੰਮਿਆ ਸੀ, ਕਾਂਗਰਸ 'ਚ ਹੀ ਮਰੇਗਾ ਤੇ ਬੱਸੀ ਕਿਤੇ ਨਹੀਂ ਜਾਂਦਾ। ਲੋਕਾਂ ਦੇ ਮੇਰੇ ਵਿਰੋਧੀਆਂ ਦੀ ਐਵੇਂ ਰੂਮਰਸ ਆ, ਵਿਰੋਧੀਆਂ ਨੂੰ ਇੱਕ ਸ਼ੌਂਕ ਹੈ ਬੱਸੀ ਨੂੰ ਯਾਦ ਰੱਖਣਾ ਤੇ ਉਹ ਬੱਸੀ ਐਸੀ ਗੱਲਾਂ 'ਚ ਯਾਦ ਰੱਖਦੇ ਨੇ।
So thank you so much. ਸੋ ਇਹ ਸਨ ਦਿਨੇਸ਼ ਸਿੰਘ ਦਿਨੇਸ਼ ਬਨਸੀ ਜੀ, ਜਿਨ੍ਹਾਂ ਵੱਲੋਂ ਅ, ਅ, amritsar ਦੇ ਵੱਲਾ ਵਿੱਚ ਪਹੁੰਚ ਗਏ ਤੇ ਖਾਸ ਤੌਰ ਤੇ ਗੁਰਜੀਤ ਸਿੰਘ ਔਜਲਾ ਨੂੰ ਜਿਹੜਾ ਹੈ ਹੁੰਗਾਰਾ ਜਿਹੜਾ ਹੈ ਉਹ ਵੱਡਾ ਦਵਾਇਆ ਗਿਆ ਤੇ ਉਹਨਾਂ ਦਾ ਕਹਿਣਾ ਹੈ ਕਿ ਲਗਾਤਾਰ ਹੀ punjab ਦੇ ਵਿੱਚ ਹੁਣ congressparty ਜਿਹੜੀ ਹੈ ਰਿਵਾਈਵ ਹੁੰਦੀ ਹੋਈ ਨਜ਼ਰ ਆ ਰਹੀ ਹੈ ਤੇ ਨਾਲ ਹੀ amritsar ਦੇ ਵਿੱਚ ਜੋ ਗੁਰਜੀਤ ਸਿੰਘ ਔਜਲਾ ਨੇ ਉਹਨਾਂ ਨੂੰ ਬਹੁਤ ਭਾਰੀ ਬਹੁਮਤ ਜਿਹੜਾ ਹੈ ਉਹ ਮਿਲਦਾ ਹੋਇਆ ਵੀ ਨਜ਼ਰ ਆਵੇਗਾ, ਜਿਸ ਨੂੰ ਲੈ ਕੇ ਜ਼ਿਆਦਾ ਵੱਡੀਆਂ ਜੁਆਇਨਿੰਗਸ ਜਿਹੜੀਆਂ ਨੇ ਉਹ ਕਰਵਾਈਆਂ ਜਾ ਰਹੀਆਂ ਨੇ। ਲੇਕਿਨ ਹੁਣ ਵੇਖਣਾ ਹੋਵੇਗਾ ਕਿ ਚਾਰ ਜੂਨ ਵਾਲੇ ਦਿਨ ਨਤੀਜੇ ਵਿੱਚ ਕਿਸ ਨੂੰ ਲੋਕ ਜਿਹੜਾ ਹੈ ਲੋਕ ਸਭਾ ਦਾ ਉਮੀਦਵਾਰ ਬਣਾ ਕੇ ਲੋਕ ਸਭਾ ਦੇ ਵਿੱਚ ਭੇਜਦੇ ਨੇ। ਲੇਕਿਨ ਕਿਤੇ ਨਾ ਕਿਤੇ ਜੋ ਜੁਆਇਨਿੰਗਸ ਦੇ ਦੌਰ ਨੇ ਉਹ ਵੀ ਜਾਰੀ ਨੇ ਤੇ ਨਾਲ ਹੀ ਬਿਆਨਬਾਜ਼ੀਆਂ ਦੇ ਦੌਰ ਵੀ ਜਾਰੀ ਨੇ। ਕੈਮਰਾਮੈਨ ਵੰਸ਼ ਦੇ ਨਾਲ ਗੁਰਪ੍ਰੀਤ ਸਿੰਘ, amritsar ਸਾਹਿਬ।
Subscribe now and press the bell icon. Never miss an update.